ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਇੱਕ ਤਾਜ਼ੀ ਸੂਈ ਆ ਤੇ ਇੱਕ ਨੂੰ ਸੂਈ ਨੂੰ ਥੋੜਾ ਟਾਈਮ ਹੋ ਗਿਆ ਵਾ ਜਿਹੜਾ। ਤੇ ਜਿਸ ਤਰ੍ਹਾਂ ਹਰ ਕਿਸੇ ਵੀਡੀਓ 'ਚ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ, ਪਾਸ ਕਰਕੇ ਫੇਰ ਹੀ ਖੜੋ। ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਭਾਜੀ ਵੇਚਤਾ ਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਸ਼ੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਦੋ, ਇੱਕ ਤਾਜ਼ੀ ਸੂਈ ਹੈ ਨਾ?
ਹਾਂ, ਇੱਕ ਤਾਈ ਸੀ, ਇੱਕ ਬੱਚਾ ਨਹੀਂ ਹੈਗਾ।
ਅੱਛਾ, ਉਹਦਾ ਬੱਚਾ ਨਹੀਂ ਹੈਗਾ।
ਹਾਂਜੀ।
ਤੇ ਇਹਦੇ ਮਗਰ ਕੱਟੀ ਬੜੀ ਪਿਆਰੀ ਆ ਗਈ ਨੀਲੀ ਦੀ।
ਕੱਟੀ ਵੇਖੋ ਭਾਜੀ, ਪਿਓਰ ਨੀਲੀ ਦੀ।
ਆਹ ਦੇਖ, ਆਹ ਦੇਖ ਸਕਦੇ ਨੀਲੀ ਦੀ ਕੱਟੀ ਆ ਗਈ ਇਹਦੇ ਮਗਰ, ਅਜੇ ਤਾਜ਼ੀ ਸੂਈ ਆ।
ਜਵਾਬ ਵੀ ਭਾਜੀ ਬੜਾ ਮਹਿੰਗਾ ਨਿਕਲਿਆ ਜੀ।
ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ।
ਤੇ ਕਰੀ ਕੱਟੀ ਇੱਕ ਵਾਰੀ ਫਿਰ ਦੇਖ ਸਕਦੇ ਜੀ, ਕਾਫੀ ਪਿਆਰੀ ਜੀ ਨੀਲੇ ਦੀ ਕੱਟੀ ਤੇ ਜੇਰ ਵੀ ਇਹਨੇ ਪ੍ਰੋਪਰ ਪਾਤੀ ਹੈ।
ਤੜਕੇ ਭਾਜੀ ਸੂਈ,
ਆਹ ਪਈ ਇਹਦੀ ਜੇਰ ਜਿਹੜੀ।
ਤੜਕੇ ਸੂਈ ਜੀ ਤਿੰਨ ਵਜੇ ਦੀ।
ਠੀਕ ਆ।
ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਘਰ ਵਾਲਿਆਂ ਦੇ ਵੀ ਤੇਰਾਂ ਚੌਦਾਂ ਕਿਲੋ ਚੋਇਆ ਹੈ ਤੇ ਇਹਨਾਂ ਨੇ ਦਿੱਤਾ ਦਿੱਤਾ ਕਿੰਨੇ ਚੱਡਾ ਵੇਖੋ ਮੈਂ ਲੱਗਾ।
ਅੱਛਾ, ਚਲੋ ਖੋਲੋ ਫਿਰ ਤੋਰੀਏ।
ਹਾਂਜੀ। ਠੀਕ ਹੈ। ਮੱਝ ਵੀ ਭਾਜੀ ਨੀਲੀ ਦਾ, ਬਾਕੀ ਮੱਝ ਵੀ ਨੀਲੀ ਦੀ ਆ।
ਬਾਕੀ ਇਹ ਆ ਵੀ ਥੱਲਿਓਂ ਚਲੋ ਚੰਗੀ ਤਿਆਰ ਹੋ ਗਈ ਆ। ਇਹ ਆ ਵੀ ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹਾ ਬੱਚਾ ਕਾਫੀ ਪਲਿਆ ਦਿੱਤਾ ਇਹਨੇ, ਟੀਕਾ ਕਿਸੇ ਨੇ ਚੰਗਾ ਭਰਾਇਆ ਵਾ ਇਹਨੇ। ਮੱਝ ਆਪ ਵੀ ਚਲੋ ਥੋੜਾ ਪੱਖ ਨੀਲੀ ਦਾ ਹੀ ਰੱਖਦੀ ਆ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਦਾ।
ਓਲੀ ਬੜੀ ਭਾਜੀ।
ਠੀਕ ਹੈ ਜੀ,
ਇਧਰੋਂ ਭਾਜੀ ਵਿਖਾ ਦਿਓ, ਥਾਂ ਨਾ ਉਤਰਾ ਹੀ ਆ ਥਾਣਾ ਪੂਰੇ।
ਠੀਕ ਹੈ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਦੁੱਧ ਭਾਜੀ ਮੈਂ ਨੇ ਤੇਰਾਂ ਚੌਦਾਂ ਕਿਲੋ ਦੇਣਾ ਜੇ, ਬਾਕੀ ਵੀਰ ਵੇਚ ਲੈਣਾ ਆਪੇ, ਦੁੱਧ ਵਾਲੀ ਮੈਂ ਆ।
ਹਾਂਜੀ ਹਾਂਜੀ।
ਹਾਂਜੀ। ਬੱਚਾ ਖੁੱਲ ਗਿਆ ਰੇ।
ਕੱਟੀ ਜਿਹੜੀ ਖੁੱਲ ਗਈ ਹੈ,
ਮੁੱਲ ਭਾਜੀ ਤੁਸੀਂ ਦੱਸ ਦਿਓ।
ਜਾਇਜ਼ ਕਰੀਏ ਮੁੱਲ।
ਸਾਡੇ ਕੋਲ ਤੇ ਭਾਜੀ ਅੱਸੀ ਮੰਗਦੇ ਸੀ, ਤਿੰਨ ਦਿਨ ਮੈਂ ਤੇ ਗਏ ਭਾਜੀ।
ਅੱਛਾ,
ਮੈਂ ਚੰਗੀ ਕਰਤੂਤ ਵਾਲੀ ਫੇਰ ਹੀ ਪੈਸੇ ਮੰਗਣ ਡਏ ਅਗਲੇ।
ਠੀਕ ਆ।
ਹਾਂਜੀ। ਸੱਤਰ ਚ ਭਾਜੀ ਦੋ ਛੱਡ ਦਈਏ।
ਅਠਾਹਠ ਹਜ਼ਾਰ ਦੀ।
ਹਾਂਜੀ। ਅਜੇ ਭਾਜੀ ਮੈਂ ਲੱਪੇ ਲੁੱਪੇ ਜਾਂ ਮੈਂ ਬੜੀ ਵਧੀਆ ਏ।
ਹਾਂਜੀ ਹਾਂਜੀ।
ਹਾਂ, ਪੈਂਹਠ ਦੀ ਭਾਜੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋ ਹਜ਼ਾਰ ਛੱਡ ਦਈਏ ਫਿਰ ਵਿੱਚ, ਤਰੇਹਠ ਹਜ਼ਾਰ ਦੀ ਦੇ ਦਿਓ।
ਪੈਂਹਠ ਹਜ਼ਾਰ ਦੀ ਕਰਾ ਲਓ, ਮਾਨ ਕਰਾਉਣਾ ਥੋੜਾ ਬਹੁਤਾ ਤੇ ਕੋਈ ਗੱਲ ਨਹੀਂ ਭਾਜੀ ਦੇ ਦਾਂਗੇ। ਤਰੇਹਠ ਹਜ਼ਾਰ ਦੀ ਭਾਜੀ ਦੇ ਦਾਂਗੇ, ਮੱਝ ਦੁੱਧ ਤੇਰਾਂ ਚੌਦਾਂ ਕਿਲੋ ਚਵਾ ਦੂਗੀ।
ਠੀਕ ਹੈ ਜੀ,
ਹਾਂ, ਅਜੇ ਤਾਂ ਭਾਜੀ ਮਤਲਬ ਕੱਟੀ ਕੁੱਟੀ ਨੂੰ ਮਾਸਾ ਮੋਟਾ ਚਵਾਇਆ ਚੰਗਾਇਆ ਜਿਸ ਸਵੇਰੇ।
ਠੀਕ ਆ।
ਹਾਂਜੀ
ਅਜੇ ਤਾਂ ਚਲੋ ਕੁਛ ਧਾਰਾਂ ਧੁਰਾਂ ਹੀ ਮਾਰੀਆਂ ਹੋਣੀਆਂ ਵਾ।
ਹਾਂਜੀ ਹਾਂਜੀ।
ਤੇ ਬਾਕੀ ਕੱਟੀ ਵੀ ਮਗਰ ਪਲੀ ਪਲੋਸੀ ਕੱਟੀ ਆ ਕਾਫੀ, ਮਤਲਬ ਚੰਗੀ ਰਾਜੀ ਆ ਕੱਟੀ ਜਿਹੜੀ ਮਗਰ। ਹੁਣ ਤੋਂ ਕੋਈ
ਆ ਭਾਜੀ ਜ਼ੋਰ ਬੜੀ ਸੁੱਟੀ ਮੈਂ ਨੇ ਤੇ
ਹੁਣ ਤੋਂ ਕੋਈ ਸਾਂਭ ਕਰ ਲੂਗਾ। ਤੇ ਤਰੇਹਠ ਚੋਂ ਕੋਈ ਮਾਨਤਾ ਨਾਲ ਫਿਰ ਮੌਕੇ ਤੇ ਕਰ ਦੋਗੇ?
ਕਰ ਦਾਂਗੇ ਭਾਜੀ ਮੌਕੇ ਤੇ। ਬਾਕੀ ਭਾਜੀ ਇੱਕ ਨਾ ਭੁਲੇਖਾ ਲੱਗ ਗਿਆ ਜੀ।
ਅੱਛਾ, ਭੁਲੇਖਾ ਤੁਸੀਂ ਲਾ ਦਿੰਦੇ, ਚੰਗੀ ਤਰ੍ਹਾਂ ਚੈੱਕ ਕਰਿਆ ਕਰੋ ਪਹਿਲਾਂ ਹੀ।
ਉਹ ਨਹੀਂ ਭਾਜੀ ਅਸੀਂ ਤੇ ਹਾਂ ਆ ਕੱਟੀ ਗਏ, ਕੱਟਾ ਜੇ ਭਾਜੀ।
ਅੱਛਾ, ਹੈਗਾ ਕੱ ਅੱਛਾ
ਹਾਂ ਰਾਤੀ ਭਾਜੀ ਹਨੇਰੇ ਸੂਈ ਆ ਤੇ ਸਵੇਰ ਦੇ ਡੈ ਮੰਝਾਂ ਮੁੰਝਾਂ ਦੇ ਆਰੇ ਲੱਗੇ, ਪਤਾ ਨਹੀਂ ਲੱਗਾ ਜੀ।
ਆ, ਚਲੋ ਕਈ ਵਾਰੀ ਨਹੀਂ ਪਤਾ ਲੱਗਦਾ।
ਹਾਂ ਤੇ ਕੱਟਾ ਜੇ ਮਗਰ ਇੱਕ ਜੇ ਕੱਟਾ ਜੇ, ਕੱਟਾ ਭਾਜੀ ਚਲੋ ਸੋਹਣਾ ਸਿਫਤ ਤੇ ਚਲੋ ਕੱਟੀ ਦੀ ਹੋ ਗਈ ਆ, ਹੈਗਾ ਕੱਟਾ ਜੇ, ਕੋਈ ਗੱਲ ਨਹੀਂ।
ਹੈਗਾ ਕੱਟਾ ਆ, ਭੁਲੇਖਾ ਲੱਗ ਗਿਆ ਜਿਹੜਾ ਕੱਟੀ। ਹਾਂਜੀ ਹਾਂਜੀ, ਚਲੋ ਬਾਕੀ ਪਹਿਲਾਂ ਕੱਟੀ ਕਹੀ ਗਈ ਆ, ਪਰ ਹੈਗਾ ਕੱਟਾ ਆ, ਦੱਸਣ 'ਚ ਭੁਲੇਖਾ ਜਿਹੜਾ ਲੱਗ ਗਿਆ।
ਹਾਂ ਹੈਗਾ ਕੱਟਾ ਜੇ।
ਹੁਣੇ ਹੀ ਅਜੇ ਪਤਾ ਲੱਗਾ ਵੀਰ ਜੀ ਉਹਨਾਂ ਨੂੰ, ਜਦੋਂ ਹੁਣ ਬੰਨਣ ਲੱਗੇ ਆ, ਖੁੱਲ ਗਿਆ ਸੀ ਜਿਹੜਾ ਹੁਣ। ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ।
ਆਹ ਭਾਜੀ ਝੋਟੀ ਜੇ, ਇਹਨੂੰ ਭਾਜੀ ਉਹ ਨਾ ਵੀ ਦੁਪਹਿਰੇ ਚ ਆਉਂਦਾ ਰਿਹਾ ਜੀ, ਬੇਫਿਕਰਾ ਸੀ, ਐਵੇਂ ਸ਼ਰਾਬ ਸ਼ਰੂਬ ਪੀ ਛੱਡਦਾ ਸੀ, ਥੋੜਾ ਉਹੋ ਜਿਹਾ ਬੰਦਾ ਸੀ।
ਅੱਛਾ, ਠੀਕ ਹੈ।
ਤੇ ਮੈਂ ਪਰ ਤਿੰਨ ਦਿਨ ਹੋ ਗਏ ਮੈਂ ਦੋਵੇਂ ਟਾਈਮ ਚੋਣ ਡਿਆ ਜੀ।
ਅੱਛਾ,
ਹਾਂ ਐ ਮਿਲਦੀ ਬੜੀ ਵਧੀਆ
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ। ਉਹ ਇੱਕੋ ਟਾਈਮ ਚੋਂਦਾ ਸੀ ਸਾਢੇ ਚਾਰ ਕਿਲੋ, ਮੈਂ ਦੋਵੇਂ ਟਾਈਮ ਢਾਈ ਕਿਲੋ ਉਹਲੇ ਢਾਈ ਕਿਲੋ ਹਲੇ ਚੋਂਦਾ, ਚਾਰ ਕਿਲੋ ਕੋਈ ਲਾਵੇ ਬਸ।
ਅੱਛਾ, ਮਤਲਬ ਪੰਜ ਕੇ, ਅੱਛਾ ਚਾਰ ਕਿੱਲੋ ਮੰਨ ਕੇ ਚੱਲੀਏ। ਤੇ ਉਸ ਤਰ੍ਹਾਂ ਇਹ ਆ ਵੀ ਚਲੋ ਝੋਟੀ ਸਫਾਈ 'ਚ ਆ ਜਿੰਨੀ ਵੀ ਆ। ਇਹ ਆ ਵੀ ਗਾਂਹ ਕਿਤੇ ਤਿਆਰ ਹੁੰਦੀ ਆ ਤੇ ਫਿਰ ਚੰਗੀ ਤਿਆਰ ਹੋਊਗੀ। ਲੋਹੀ ਝੋਟੀ ਆ ਜਿਹੜੀ ਇੱਧਰ।
ਥੱਲਿਓ ਭਾਜੀ ਬੜੀ ਸਾਫ਼ ਹੈ ਝੋਟੀ।
ਠੀਕ ਆ।
ਹਾਂਜੀ
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ, ਆਹ ਦੇਖ ਸਕਦੇ ਜੀ। ਤੇ ਇਸ ਤਰ੍ਹਾਂ ਮਿਲ ਪੈਂਦੀ ਪਾੜਾ ਪਾਈਏ ਤੇ।
ਇਸ ਤਰ੍ਹਾਂ ਭਾਜੀ ਮਾੜਾ ਜਿਹਾ ਚੋਕਰ ਪਾ ਕੇ ਨਾ ਬਹਿਣਾ।
ਅੱਛਾ,
ਹਾਂਜੀ
ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਪਸਮ ਗਈ ਜੀ ਵੀਰ ਜੀ?
ਇੱਕ ਮਿੰਟ ਭਾਜੀ, ਬਸ ਬਸ ਆਉਣਗੇ ਭਾਜੀ।
ਇਦਾਂ ਹੀ ਪਸਮ ਜਾਂਦੀ ਆ ਜਿਹੜੀ,
ਯਾ ਨੀਚੇ ਝੋਟੀ।
ਇਸ ਤਰ੍ਹਾਂ ਹੀ ਜਿਹੜਾ ਵਾ ਪਹਾੜੇ ਤੇ ਪਸਮੀ ਆ ਜਿਹੜੀ।
ਹਾਂ
ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਚਲੋ ਆ ਭਾਜੀ ਇੱਕ ਹੱਥ ਨਾਲ ਖਾਣਾ ਪੈਣਾ, ਨਵਾਂ ਪੀੜਾ ਪੀੜਾ ਹੋਣੇ।
ਠੀਕ ਹੈ ਜੀ, ਹਾਂ ਦੇਖ ਸਕਦੇ ਜੀ ਥਾਣੇ ਦੇ।
ਹਾਂਜੀ
ਤੇ ਇਹਦਾ ਫਿਰ ਮੁੱਲ?
ਠੰਡੀ ਧੀਰੀ ਭਾਜੀ ਬੜੀ, ਇਹ ਚ ਗੁਣ ਬੜੇ ਆ, ਗੁਣਾਂ ਦੇ ਪੈਸੇ ਲੈਣੇ ਆ।
ਅੱਛਾ,
ਗਾਂ ਝੋਟੀ ਅੱਸੀ ਹਜ਼ਾਰ ਦੀ ਕੋਈ ਤਿਆਰ ਕਰ ਲੇ।
ਹਾਂਜੀ,
ਹਾਂ ਸੋਹਣੀ ਬੜੀ ਕੱਟੀ, ਪਹਿਲੇ ਸੂਏ ਕਿ ਦੂਜਾ ਸੂਆ ਸੂਗੀ।
ਠੀਕ ਹੈ।
ਦੁੱਧ ਚੌਂ ਤੋਂ ਮੰਨ ਲਓ ਪਲਾਸੀ ਮਾਸਾ ਹੋਊਗਾ, ਥੋੜਾ ਬਹੁਤਾ ਵੱਧ ਹੀ ਹੋਊਗਾ, ਚਾਰ ਕਿਲੋ ਵੀ ਮੰਨ ਲਓ।
ਮੁੱਲ ਇਹਦਾ ਕੱਟੀਆਂ ਲਈ ਕਰੀਏ ਕਿ ਬਸ ਕਿਸੇ ਨੇ ਕੱਟੀ ਖੜਨੀ ਆ ਇੱਕ ਸਾਲ ਦੀ?
ਕੱਟੀ ਖੜਨੀ ਭਾਜੀ ਕਿਸੇ ਨੇ, ਤਰਤਾਲੀ ਹਜ਼ਾਰ ਮੁੱਲ ਜੇ ਇਹਦਾ, ਚਾਲੀ ਹਜ਼ਾਰ ਦੀ ਦੇ ਦਈਏ।
ਕਰ ਦਈਏ ਵਿੱਚ ਮਾਨਤਾ ਹੋਰ ਕਰ ਦਈਏ, ਹਜ਼ਾਰ ਛੱਡ ਦਈਏ।
ਹੋਰ ਕਰ ਲਓ ਤੁਸੀਂ, ਕਰ ਲਓ ਹਜ਼ਾਰ ਹੋਰ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਭਾਜੀ ਦੇ ਦਾਂਗੇ ਕੱਟੀ।
ਅੱਛਾ, ਅਠੱਤੀ ਹਜ਼ਾਰ ਦੀ। ਠੀਕ ਹੈ ਜੀ, ਅਠੱਤੀ ਹਜ਼ਾਰ ਦੇ ਪਹਿਲੇ ਸੂਏ ਝੋਟੀ ਜਿਹੜੀ।
ਹਾਂਜੀ ਬਾਕੀ ਭਾਜੀ ਥੱਲਿਓਂ ਬੜੀ ਸਫਾਈ ਹੈ, ਇਹ ਦੇਖੋ ਕਹਿਣ ਨੂੰ ਭਾਵੇਂ ਦੁੱਧ ਛੇ ਕਿਲੋ ਕਹਿ ਦਈਏ ਕੋਈ ਫਾਇਦਾ ਨਹੀਂ ਆ, ਚਾਰ ਸਾਢੇ ਚਾਰ ਕਿਲੋ ਦੁੱਧ ਆ।
ਅੱਛਾ, ਠੀਕ ਹੈ।
ਬਾਕੀ ਭਾਜੀ ਕੋਈ ਮੰਨ ਲਓ ਫੀਡ ਫੂਡ ਦਿਹਾੜੀ ਪਾ ਲੈਣਾ, ਤੇਲ ਤੂਲ ਦਿਹਾੜੀ ਮੱਝ ਨੂੰ ਆ ਜੇ ਤੇ ਮੱਝ ਦੁੱਧ ਛੇ ਸੱਤ ਕਿਲੋ ਕਰ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਕੀ ਚਲੋ ਦੋਵੇਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।
ਦੇਖੋ
ਦੋ ਟਾਈਮ ਇੱਥੇ ਚਲੋ, ਇਹ ਵੀ ਪਾਸ ਕਰਕੇ ਖੜੋ ਤੇ ਉਹ ਵੀ ਆਪਣੀ ਚਵਾਈ ਕਰਕੇ ਖੜੋ।